ਇਸ ਭੈਣ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਆ। ਫਰਜ਼ ਸਮਝ ਕੇ ਸ਼ੇਅਰ ਕਰਿਓ, ਚੰਗੀਆਂ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਦੇਖੋ ਵੀਡੀਓ।
ਤੁਹਾਨੂੰ ਪਤਾ ਸਾਡੇ ਤਖਤ ਕਿੰਨੇ ਆ? ਪੰਜ। ਕਿਹੜੇ ਕਿਹੜੇ ਤੇ ਕਿਉਂ? ਕੀ ਹੁੰਦੇ ਆ ਤਖਤ? ਕੀ ਇਤਿਹਾਸ ਹੈ ਇਹਨਾਂ ਦਾ? ਉਹਦੇ ਬਾਰੇ ਗੱਲ ਕਰਦੇ ਹਾਂ। ਤਖਤ ਹੈ ਫਾਰਸੀ ਦਾ ਸ਼ਬਦ, ਜਿਹਦਾ ਅਰਥ ਹੈ ਸ਼ਾਹੀ ਸਿੰਘਾਸਨ, ਜਿਹਦੇ ਉੱਤੇ ਕੋਈ ਰਾਜਾ ਬੈਠ ਕੇ ਆਪਣਾ ਸ਼ਾਸਨ ਚਲਾਉਂਦਾ ਹੈ। ਪਹਿਲੇ ਤਖਤ ਦੀ ਗੱਲ ਕਰਦੇ ਹਾਂ, ਸਭ ਤੋਂ ਪੁਰਾਣਾ, ਸਭ ਤੋਂ ਪੁਰਾਤਨ ਸ੍ਰੀ ਅਕਾਲ ਤਖਤ ਸਾਹਿਬ, ਜਿਹਦੀ ਨੀਂਹ ਰੱਖਦੇ ਆ ਗੁਰੂ ਹਰਗੋਬਿੰਦ ਪਾਤਸ਼ਾਹ। ਤੇ ਉੱਥੇ ਹੀ ਸੋਲਾਂ ਸੌ ਛੇ ਈਸਵੀ ਦੇ ਵਿੱਚ ਨੀਂਹ ਰੱਖੀ ਜਾਂਦੀ ਹੈ ਤੇ ਉੱਥੇ ਹੀ ਸਭ ਤੋਂ ਪਹਿਲਾ ਹੁਕਮਨਾਮਾ ਵੀ ਜਾਰੀ ਹੁੰਦਾ, ਜਿਹਦੇ ਵਿੱਚ ਗੁਰੂ ਪਾਤਸ਼ਾਹ ਸੰਗਤਾਂ ਨੂੰ ਕਹਿੰਦੇ ਆ ਵੀ ਘੋੜੇ ਲੈ ਕੇ ਆਓ ਤੇ ਸ਼ਸਤਰ ਲੈ ਕੇ ਆਓ। ਕਿਉਂ? ਕਿਉਂਕਿ ਉਹਦਾ ਮਕਸਦ ਸੀ ਸਿੱਖਾਂ ਨੂੰ ਜੰਗਜੂ ਬਣਾਉਣਾ। ਦੂਜਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖਾਲਸਾ ਪੰਥ ਦੀ ਸਥਾਪਨਾ ਕਰਦੇ ਆ। ਪਹਿਲਾਂ ਪੰਜ ਪਿਆਰੇ ਥਾਪਦੇ ਆ ਤੇ ਫਿਰ ਉਹਨਾਂ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਉਹਨਾਂ ਪੰਜ ਪਿਆਰਿਆਂ ਨੂੰ ਗੁਰੂ ਦਾ ਦਰਜਾ ਦਿੰਦੇ ਆ। ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੀਸਰਾ ਤਖਤ ਸ੍ਰੀ ਪਟਨਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜਨਮ ਹੁੰਦਾ ਹੈ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ, ਤੇ ਅਠਾਰਾਂ ਸੌ ਸੈਂਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਥੇ ਪੰਜ ਮੰਜ਼ਲੀ ਇਮਾਰਤ ਦੀ ਉਸਾਰੀ ਕਰਵਾਉਂਦੇ ਆ। ਚੌਥਾ ਤਖਤ, ਤਖਤ ਸ੍ਰੀ ਹਜ਼ੂਰ ਸਾਹਿਬ ਜੀ, ਉਹ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੋਤੀ ਜੋਤ ਸਮਾਉਂਦੇ ਆ। ਇੱਥੇ ਵੀ ਅਠਾਰਾਂ ਸੌ ਬੱਤੀ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਈਸਵੀ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਕਾਫੀ ਕੰਮ ਕਰਵਾਇਆ, ਕਾਫੀ ਉਸਾਰੀ ਕਰਵਾਈ ਹੈ। ਪੰਜਵਾਂ ਤਖਤ, ਤਖਤ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ। ਇਹਨੂੰ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਲਿਖਵਾਈਆਂ ਸੀ, ਬੀੜਾਂ ਦਾ ਉਤਾਰਾ ਕਰਵਾਇਆ ਸੀ, ਕਿਉਂਕਿ ਜਿਹੜੀਆਂ ਪਹਿਲਾਂ ਵਾਲੀਆਂ ਬੀੜਾਂ ਸੀ ਉਹ ਸਰਸਾ ਨਦੀ ਦੇ ਵਿੱਚ ਰੁੜ ਗਈਆਂ ਸੀ। ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਇੱਥੇ ਆ ਕੇ ਗੁਰੂ ਸਾਹਿਬ ਨੇ ਦਮ ਲਿਆ ਸੀ, ਭਾਵ ਕਿ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਲੰਬਾ ਸਮਾਂ ਆ ਕੇ ਇੱਥੇ ਟਿਕਦੇ ਆ, ਇੱਥੇ ਦਮ ਲੈਂਦੇ ਆ। ਇਸ ਕਰਕੇ ਇਸ ਤਖਤ ਨੂੰ ਕਿਹਾ ਜਾਂਦਾ ਹੈ ਤਖਤ ਸ੍ਰੀ ਦਮਦਮਾ ਸਾਹਿਬ। ਇੱਥੇ ਹੀ ਭਾਈ ਮਨੀ ਸਿੰਘ ਜੀ ਦੇ ਨਾਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਆ ਕੇ ਗੁਰੂ ਸਾਹਿਬ ਨੂੰ ਮਿਲੇ ਸੀਗੇ ਤੇ ਇੱਥੇ ਆ ਕੇ ਪੁੱਛਿਆ ਸੀਗਾ ਕਿ ਆਪਣੇ ਜਿਹੜੇ ਪੁੱਤਰ ਆ ਉਹ ਕਿੱਥੇ ਨੇ, ਤੇ ਗੁਰੂ ਸਾਹਿਬ ਨੇ ਜਵਾਬ ਦਿੱਤਾ ਸੀ ਸਿੱਖਾਂ ਵੱਲ ਇਸ਼ਾਰਾ ਕਰਕੇ ਕਿ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਅਠਾਰਾਂ ਨਵੰਬਰ ਉੱਨੀ ਸੌ ਛਿਆਹਠ, ਯਾਨੀ ਕਿ ਅੱਜ ਦੇ ਦਿਨ ਇਸ ਤਖਤ ਨੂੰ ਸਿੱਖਾਂ ਦਾ ਪੰਜਵਾਂ ਤਖਤ ਐਲਾਨਿਆ ਗਿਆ ਸੀ। ਅੱਜ ਤੱਕ ਤੁਸੀਂ ਇਹਨਾਂ ਵਿੱਚੋਂ ਕਿੰਨੇ ਤਖਤਾਂ ਦੇ ਦਰਸ਼ਨ ਕਰ ਚੁੱਕੇ ਹੋ? ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।